ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਵੀਹ ਸਤੰਬਰ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦੇਣੀ ਆ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਮੌਸਮ ਪੰਜਾਬ ਦਾ ਲਗਭਗ ਸਾਫ਼ ਹੀ ਬਣਿਆ ਹੋਇਆ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਔਰ ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਹੈ। ਸੋ ਐਸ ਇਹ ਇਸ ਵੇਲੇ ਦੀਆਂ ਜੋ ਤਸਵੀਰਾਂ ਨੇ ਲਗਭਗ ਸਾਢੇ ਕੁ ਕਹਿ ਲਈਏ ਪੌਣੇ ਕੁ ਸੱਤ ਵੱਜਣ ਜਾ ਰਹੀ ਹੈ ਜੀ। ਪੰਦਰਾਂ ਸਤੰਬਰ ਦੀ ਸ਼ਾਮ ਹੋ ਚੁੱਕੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ, ਦੁਪਹਿਰ ਬਾਅਦ ਗਰਜਾਂ ਲਿਸ਼ਕਾਂ ਵੱਜਣਗੀਆਂ ਤੇ ਕੁਝ ਸੀਮਿਤ ਖੇਤਰਾਂ ਦੇ ਵਿੱਚ ਛਰਾਟੇ ਲੱਗਣਗੇ। ਉਸੇ ਤਰ੍ਹਾਂ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੈਕ ਟੂ ਬੈਕ ਫਿਰ ਤੋਂ ਨੰਬਰ ਲੱਗਿਆ। ਲੁਧਿਆਣੇ ਦੇ ਖਾਸ ਕਰ ਪੂਰਬੀ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗੇ ਆ ਤੇ ਨਾਲ ਲੱਗਦੇ ਵੀ ਕੁਝ ਖੇਤਰਾਂ ਦੇ ਵਿੱਚ ਹਲਕੇ ਮੋਟੇ ਛਰਾਟੇ ਜਿਹੜੇ ਆ ਵੇਖਣ ਨੂੰ ਮਿਲੇ ਆ। ਸੋ ਆਉਂਦੇ ਜਿਹੜੇ ਦੋ ਦਿਨ ਨੇ ਜੀ, ਸੋਲਾਂ ਪੰਦਰਾਂ ਤਰੀਕ ਹੈ ਅੱਜ, ਸੋਲਾਂ ਤੇ ਸਤਾਰਾਂ, ਯਾਨੀ ਕਿ ਅਗਲੇ ਅਠਤਾਲੀ ਘੰਟੇ ਟੁੱਟਵੀਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਕੱਲ੍ਹ ਵੀ ਹੋ ਸਕਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬੱਦਲ ਬਣ ਜੇ ਜਾਂ ਕੁਝ ਹੋਰ ਦੋ ਚਾਰ ਥਾਵਾਂ 'ਤੇ ਬੱਦਲ ਬਣ ਸਕਦਾ। ਪਰਸੋਂ ਵੀ ਇਹੀ ਆਸਾਰ ਹੋਣਗੇ। ਅਠਾਰਾਂ ਤਰੀਕ ਤੋਂ ਇੱਕ ਹਲਕੀ western disturbance ਸਰਗਰਮ ਹੋਣ ਜਾ ਰਹੀ ਹੈ। ਸਿੱਧੇ ਤੌਰ 'ਤੇ ਆਪਾਂ ਪੰਜਾਬੀ ਦੇ ਵਿੱਚ ਕਹੀਏ ਤੇ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ, ਜਿਹਦੇ ਸਦਕਾ ਅਠਾਰਾਂ, ਉੱਨੀ, ਵੀਹ ਤਰੀਕ ਨੂੰ ਮੀਂਹਾਂ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਇਹ ਮੀਂਹ ਮੁੱਖ ਤੌਰ 'ਤੇ ਮਾਝਾ, ਦੁਆਬਾ, ਪੁਆਧ, ਪੁਆਧ ਦੇ ਨਾਲ ਲੱਗਦੇ ਹਰਿਆਣੇ ਦੇ ਖੇਤਰ ਤੇ ਮਾਲਵੇ ਦੇ ਪੂਰਬੀ ਖੇਤਰ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਪਹੁੰਚਣਗੀਆਂ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਕੁਝ ਥਾਵਾਂ 'ਤੇ ਹੋ ਸਕਦਾ ਠੰਡੀ ਹਨੇਰੀ ਦੇ ਨਾਲ ਤੇਜ਼ ਹਨੇਰ ਝੱਖੜ ਵੀ ਚੱਲ ਸਕਦਾ। ਮਾਨਸੂਨ ਸੀਜ਼ਨ ਦਾ ਇਹ ਅਖੀਰਲਾ ਸਿਸਟਮ ਆਪਾਂ ਕਹਿ ਸਕਦੇ ਹਾਂ। ਇਸ ਤੋਂ ਬਾਅਦ ਮਾਨਸੂਨ ਦੀ ਵਾਪਸੀ ਜਿਹੜੀ ਹੈ ਉਹ ਪੰਜਾਬ ਦੇ ਵਿੱਚੋਂ ਵੀ ਤੈਅ ਹੋ ਜਾਏਗੀ। ਕੁੱਲ ਮਿਲਾ ਕੇ ਅਠਾਰਾਂ ਤੋਂ ਵੀਹ ਦੇ ਵਿਚਕਾਰ ਜਿਹੜੇ ਆ ਮੀਂਹ ਲੱਗਣ ਜਾ ਰਹੇ ਨੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਪਰ ਇਹ ਮੀਂਹ ਸੀਮਿਤ ਹੋਣਗੇ, ਬਹੁਤ ਭਾਰੀ ਮੀਂਹ ਨਹੀਂ ਹੋਣਗੇ, ਨਾ ਅਤੀ ਭਾਰੀ ਮੀਂਹ ਹੋਣਗੇ। ਇਹ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਹੋਣਗੇ, ਕਿਤੇ ਹਲਕੇ ਛਰਾਟੇ, ਕਿਤੇ ਦਰਮਿਆਨੇ ਛਰਾਟੇ ਅਠਾਰਾਂ ਤੋਂ ਵੀਹ ਦੇ ਵਿਚਕਾਰ ਵੇਖਣ ਨੂੰ ਮਿਲ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਕੋਈ ਕਿਸੇ ਤਰ੍ਹਾਂ ਦਾ ਅਲਰਟ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਵੀਹ ਇੱਕੀ ਤਰੀਕ ਤੱਕ ਮੌਸਮ ਸਾਫ਼ ਦਰਸਾਇਆ ਗਿਆ, ਪਰ ਤਬਦੀਲੀ ਮੌਸਮ ਦੇ ਵਿੱਚ ਜਿਹੜੀ ਹੈ ਇੱਥੇ ਦਰਸਾਈ ਗਈ ਹੈ ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ। ਤੁਸੀਂ ਦੇਖ ਸਕਦੇ ਹੋ ਇਹ ਅਪਡੇਟ ਦੇ ਵਿੱਚ ਵੀ ਜਿਹੜਾ ਇਹ ਦਰਸਾਇਆ ਗਿਆ ਕਿ ਅਲੱਗ-ਅਲੱਗ ਥਾਵਾਂ 'ਤੇ ਕੁਝ ਥਾਵਾਂ 'ਤੇ ਬੱਦਲ ਬਣ ਸਕਦੇ ਨੇ ਅਤੇ ਇਹ ਕਿਤੇ ਨਾ ਕਿਤੇ ਸੀਮਿਤ ਕਾਰਵਾਈਆਂ ਦੇ ਸਕਦੇ ਨੇ। ਪਹਾੜਾਂ ਦੇ ਵਿੱਚ ਗਤੀਵਿਧੀਆਂ ਜਾਰੀ ਰਹਿਣਗੀਆਂ, ਹਿਮਾਚਲ, ਉੱਤਰਾਖੰਡ ਦੇ ਵਿੱਚ ਮੀਂਹ ਜਿਹੜੇ ਆ ਇਸੇ ਤਰ੍ਹਾਂ ਲੱਗਦੇ ਰਹਿਣਗੇ। ਧੰਨਵਾਦ।